ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਇਸ ਮੌਕੇ ਅਸੀਂ ਭਗਵਾਨਪੁਰਾ ਡਰੇਨ ਤੇ ਖੜੇ ਹਾਂ, ਜਿਹੜੀ ਮਲੇਕ ਅ, ਅਮਰਗੜ੍ਹ ਤੋਂ ਸਲੇਮਪੁਰ ਨੂੰ ਸੜਕ ਜਾਂਦੀ ਹੈ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਕੁਝ ਦਿਨ ਪਹਿਲਾਂ ਜਿਹੜਾ ਇੱਥੇ ਹੈਗਾ ਇੱਕ ਨੌਜਵਾਨ ਦੀ ਡਰੇਨ 'ਚ ਡਿੱਗ ਕੇ ਮੌਤ ਹੋ ਗਈ ਸੀ ਤੇ ਉਹ ਡਰੇਨ 'ਚ ਡਿੱਗ ਕੇ ਮੌਤ ਹੋ ਗਈ ਸੀ ਰੇਲਿੰਗ ਟੁੱਟਣ ਕਰਕੇ, ਤੇ ਕਿਤੇ ਨਾ ਕਿਤੇ ਦੀਪਕ ਕੌੜਾ ਸਮਾਜ ਸੇਵੀ ਵੱਲੋਂ ਜਿਹੜਾ ਬਾਂਸ ਲਾਏ ਗਏ ਸੀਗੇ, ਪਰ ਹੁਣ ਜਿਹੜਾ ਐਨ ਆਰ ਆਈ ਪਰਿਵਾਰ ਹੈ ਜਿਹੜਾ ਅੱਗੇ ਆਇਆ ਹੈ ਤੇ ਉਹਨਾਂ ਵੱਲੋਂ ਜਿਹੜਾ ਹੈਗਾ ਇਹਦੀ ਡਰੇਨ ਦੀ ਜਿਹੜੀ ਹੈਗੀ ਹੈ ਰੇਲਿੰਗ ਕੀਤੀ ਜਾ ਰਹੀ ਹੈ। ਪਹਿਲਾਂ ਆਪਾਂ ਅ, ਅ, ਦੀਪ ਕੌੜਾ ਜੀ ਨਾਲ ਗੱਲ ਕਰਨੇ ਆ। ਸਵਾਗਤ ਦੀਪ ਕੌੜਾ।
ਸਤਿ ਸ਼੍ਰੀ ਅਕਾਲ ਜੀ।
ਦੀਪ ਕੌੜਾ, ਤੁਸੀਂ ਨੇ ਮੁੱਦਾ ਚੱਕਿਆ ਸੀਗਾ, ਇਹ ਡੈਥ ਹੋਈ ਸੀ, ਤੁਸੀਂ ਬਾਂਸ ਲਾਏ ਸੀਗੇ, ਇੱਕ ਆਰਜੀ ਤੌਰ ਤੇ ਕੀਤਾ ਸੀ, ਹੁਣ ਐਨ ਆਰ ਆਈ ਪਰਿਵਾਰ ਦਾ ਆਇਆ ਸਾਹਮਣੇ, ਕੀ ਕਹੋਗੇ?
ਦੇਖੋ ਜੀ, ਪਿਛਲੀ ਦਸ ਅ, ਨਵੰਬਰ ਨੂੰ ਇੱਕ ਸਾਡੇ ਇੱਥੇ ਰਾਮਪੁਰ ਛੰਨਾ ਮੁੰਡੇ ਦੀ ਡੈਥ ਹੋਈ ਸੀ, ਜਿਵੇਂ ਤੁਸੀਂ ਦੱਸਿਆ। ਉਹਦਾ ਪੋਸਟਮਾਰਟਮ ਸੰਬੰਧੀ ਮੈਂ ਉੱਥੇ ਗਿਆ ਸੀ ਤੇ ਮੈਨੇ ਬ- ਬਹੁਤ ਸੋਹਣਾ ਤੇ ਨੌਜਵਾਨ ਜਵਾਨ ਮੁੰਡਾ ਦੇਖਿਆ ਜੀ, ਉਹਦੀ ਗਰਦਨ ਟੁੱਟ ਚੁੱਕੀ ਸੀ ਤੇ ਉਹਦੀ ਗਰਦਨ ਟੁੱਟਣ ਨਾਲ ਇੱਥੇ ਡੈਥ ਹੋ ਗਈ ਸੀਗੀ। ਤੇ ਸੋ ਇੱਕ ਪਰਮਾਤਮਾ ਵੱਲੋਂ ਸ- ਹੁਕਮ ਆਇਆ ਤੇ ਅਸੀਂ ਇੱਥੇ ਸਾਰੇ ਸ- ਦੇ ਸਹਿਯੋਗ ਨਾਲ ਉਰੇ ਬਾਂਸ ਬੂਸ ਲਾਏ ਵੀ ਤਾਂ ਕਿ ਘਟਨਾ ਨਾ ਵਾਪਰੇ। ਤੇ ਉਹ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਸੋਸ਼ਲ ਮੀਡੀਆ ਨੂੰ ਦੇਖਦੇ ਹੋਏ ਤੇ ਤੁਹਾਡੇ ਵੱਲੋਂ ਜਿਹੜਾ ਮੁੱਦਾ ਚੱਕਿਆ ਗਿਆ ਸੀ, ਮੈਂ ਇਹ ਆਪਣੇ ਵੱਲੋਂ ਨਹੀਂ ਤੁਹਾਡੇ ਵੱਲੋਂ ਕਹੂੰਗਾ, ਤੁਹਾਡੇ ਵੱਲੋਂ ਇਹ ਪਹਿਲ ਹੈ ਵੀ ਤੁਸੀਂ ਇੰਨਾ ਚਲਾਇਆ ਤੇ ਸਾਡੀ ਜਿਹੜੀ ਉਹ ਵੀਡੀਓ ਐਨ ਆਰ ਆਈ ਭਰਾ ਅਮਰੀਕਾ ਤੱਕ ਗਈ, ਤੇ ਜਿਹਦੇ ਸਬੰਧ 'ਚ ਉਹਨਾਂ ਨੇ ਆਪਣੇ ਪਿਤਾ ਜੀ ਨੂੰ ਕਿਹਾ ਵੀ ਇਹ ਜਿੰਨਾ ਵੀ ਖਰਚਾ ਉਹ ਡੇਢ ਤੋਂ ਦੋ ਲੱਖ ਰੁਪਈਆ ਤੇ ਉਹ ਖਰਚਾ ਕਰਨਗੇ। ਮੈਂ ਉਦੋਂ ਵੀ ਕਿਹਾ ਸੀ ਵੀ ਜੇ ਇਹ ਕੰਧ ਪ੍ਰਸ਼ਾਸਨ ਨੇ ਨਾ ਕੀਤੀ ਤਾਂ ਅਸੀਂ ਆ ਜਿੰਨੇ ਨਾਲ ਪਿੰਡ ਨੇ ਸਾਰੇ ਅਸੀਂ ਇਕੱਠੇ ਹੋ ਕੇ ਕਰਾਂਗੇ। ਪਰ ਜਿਵੇਂ ਤੁਹਾਨੂੰ ਪਤਾ ਹੈ ਵੀ ਪੰਜਾਬ 'ਚ ਨਾ ਦਾਨੀਆਂ ਦੀ ਕਮੀ ਹੈ ਨਾ ਲੰਗਰਾਂ ਦੀ ਕਮੀ ਹੈ। ਤਾਂ ਸੋ ਸਾਡਾ ਇੱਕ ਵੀਰ ਦਾਨੀ ਸੱਜਣ ਮਨਪ੍ਰੀਤ ਸਿੰਘ ਧਨੋਆ ਪਿੰਡ ਨਿਆਮਤਪੁਰ ਤੋਂ, ਉਹਨੇ ਬੀੜਾ ਚੁੱਕਿਆ ਸੀ। ਉਹਦੇ ਪਰਿਵਾਰ ਦਾ ਸਮੂਹ ਐਮਸੀ ਸਾਹਿਬਾਨ ਜਸਵਿੰਦਰ ਸਿੰਘ ਜੀ, ਹਰਸ਼ ਜੀ, ਵੀਰ ਜੀ, ਅਵਤਾਰ ਜੀ, ਸਾਰੇ ਵੱਲੋਂ, ਸਮੂਹ ਅਮਰਗੜ੍ਹ ਨਿਵਾਸੀਆਂ ਵੱਲੋਂ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਹੜਾ ਉਹਨਾਂ ਨੇ ਇਹ ਮਤਲਬ ਸਾਡੇ ਪਿੰਡਾਂ ਦਾ ਪੁਲ ਦਾ ਇਹਨਾਂ ਨੇ ਜਿਹੜਾ ਸਵਾਰਨ ਦਾ ਬੀੜਾ ਚੁੱਕਿਆ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ। ਐਨ ਆਈ ਪਰਿਵਾਰ ਸੀਗਾ, ਉਹਨਾਂ ਦੇ ਫਾਦਰ ਨੇ ਮਨਪ੍ਰੀਤ ਦੇ, ਤੇ ਕੀ ਕਿਹਾ ਬੇਟੇ ਨੇ ਜਦੋਂ ਵੀਡੀਓ ਦੇਖੀ?
ਬੇਟੇ ਨੇ ਕਿਹਾ ਵੀ ਜਿੰਨਾ ਵੀ ਖਰਚਾ ਹੋ ਜਾਵੇ, ਵੀ ਇੱਥੇ ਕੋਈ ਅੱਗੇ ਤੋਂ ਨੁਕਸਾਨ ਨਾ ਹੋਵੇ, ਵੀ ਸਾਰਾ ਤੁਸੀਂ ਕਰਨਾ, ਵੀ ਕਿਸੇ ਦੀ ਜਾਨ ਬਚ ਸਕੇ ਜੀ।
ਜੀ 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 ਜੀ। ਤੇ ਕੀ ਕੀ ਕਰਾ ਰਹੇ ਹੋ ਕਿਤਨਾ ਨੇ?
ਇਹ ਸਾਰਾ ਕੁਝ ਹੀ ਕਰਾ ਰਹੇ ਹਾਂ ਜੀ, ਮਤਲਬ ਬੀਮ ਬੂਮ ਪਾ ਕੇ, ਮਤਲਬ ਆਰ ਸੀ ਸੀ ਦਾ ਸਾਰਾ ਕੁਝ ਵਧੀਆ ਕੰਪਲੀਟ ਕਰਾਵਾਂਗੇ।
ਠੀਕ ਹੈ, ਠੀਕ ਹੈ। ਮੰਨ ਲਓ ਦੋਨੇ ਸਾਈਡ ਜਿਹੜੀ ਕੀਤੀ ਜਾਂਦੀ ਹੈ, ਰੇਲਿੰਗ ਦਾ ਕੰਮ ਹੈ ਜਿਹੜਾ ਉਹ ਕੀਤਾ ਜਾਊਗਾ, ਹਨਾ?
ਹਾਂ, ਦੋਨੇ ਸਾਈਡ, ਦੋਨੇ ਸਾਈਡ। ਹਾਂ ਜੀ, ਹਾਂ, ਕੀਤਾ ਗਿਆ ਹੋਊਗਾ ਜੀ।
ਤੇ ਕਿਤੇ ਨਾ ਕਿਤੇ ਇਹ ਨਹੀਂ ਹੋਇਆ ਵੀ ਸਰਕਾਰਾਂ ਦੇ ਕੰਮ ਨੇ ਤੁਸੀਂ ਕਹਿੰਦੇ
ਹੈ ਤਾਂ ਸਰਕਾਰਾਂ ਦੇ ਕੰਮ ਨੇ, ਸਰਕਾਰਾਂ ਨੇ ਤਾਂ ਕਰਦੀ ਨਹੀਂ ਹੈਗੀਆਂ ਜੀ, ਕੀ ਕਰੀਏ ਜੀ।
ਜੀ,
ਕਿਉਂ ਹੋਰ ਨੁਕਸਾਨ ਜੇ ਨਾ ਕਰਾਈ ਹੋਰ ਨੁਕਸਾਨ ਹੋ ਸਕਦਾ ਜੀ।
ਨੁਕਸਾਨ ਹੋਊਗਾ। ਬਹੁਤ ਬਹੁਤ ਧੰਨਵਾਦ ਤੁਹਾਡਾ।
Thank you.
ਤੇ ਕਿਤੇ ਨਾ ਕਿਤੇ ਜਿਹੜੇ ਸਰਕਾਰਾਂ ਦੇ ਕੰਮ ਨੇ ਉਹ ਅਕਸਰ ਹੀ ਆਪਾਂ ਦੇਖਦੇ ਹਾਂ ਸਮਾਜ ਸੇਵੀ ਲੋਕ ਕਰਦੇ ਆ ਰਹੇ ਨੇ, ਤੇ ਅਮਰਗੜ੍ਹ ਦੇ ਵਿੱਚ ਵੀ ਸਮਾਜ ਸੇਵੀ ਨੇ ਜਿਹੜੇ ਐਨ ਆਰ ਆਈ ਪਰਿਵਾਰ ਆ, ਉਹਨਾਂ ਵੱਲੋਂ ਜਿਹੜਾ ਜਿਹੜਾ ਇਹ ਸਰਕਾਰਾਂ ਦਾ ਕੰਮ ਕਰਨਾ ਸੀ, ਹਾਲਾਂਕਿ ਇਹਨਾਂ ਨੇ ਜਿਹੜਾ ਹੈਗਾ ਜ਼ਿੰਮੇਵਾਰੀ ਲਈ ਹੈ ਤੇ ਆਪ ਖੁਦ ਜਿਹੜਾ ਹੈਗਾ ਕਰਵਾ ਰਹੇ ਨੇ। ਕਿਤੇ ਨਾ ਕਿਤੇ ਸ਼ਲਾਘਾਯੋਗ ਕੰਮ ਹੈ ਤੇ ਅਸੀਂ ਸ਼ਲਾਘਾ ਕਰਦੇ ਹਾਂ ਐਨ ਆਰ ਆਈ ਪਰਿਵਾਰ ਦੀ ਤੇ ਖਾਸ ਤੌਰ ਤੇ ਸਮਾਜ ਸੇਵੀ ਦੀਪ ਕੌੜਾ ਤੇ ਹੋਰ ਜਿਹੜੇ ਹੈਗੇ ਨੇ ਐਮ ਸੀ ਨੇ, ਕੌਂਸਲਰ ਨੇ, ਜਿਨ੍ਹਾਂ ਨੇ ਇਹ ਜਿਹੜਾ ਸਾਡੇ ਪ੍ਰੈਸ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਤੇ ਇਹ ਕਿਤੇ ਨਾ ਕਿਤੇ ਜਿਹੜੀ ਵੀਡੀਓ ਹੈ ਉਹਨਾਂ ਤੱਕ ਪਹੁੰਚੀ ਹੈ ਤੇ ਲੋਕਾਂ ਦੀ ਕਿਤੇ ਨਾ ਕਿਤੇ ਹੁਣ ਜਾਨਾਂ ਨੇ ਜਿਹੜੀਆਂ ਬਚ ਜਾਣਗੀਆਂ। ਮਨਜੀਤ ਸੋਹੀ, ਜਤਿੰਦਰ ਮੰਨਵੀ, ਅਮਰਗੜ੍ਹ।